B R T S lane project ਜਿਸ ਨੂੰ ਬੜੇ ਚਾਵਾਂ ਦੇ ਨਾਲ ਅੰਮ੍ਰਿਤਸਰ ਵਿੱਚ ਚਲਾਇਆ ਗਿਆ, ਅਕਾਲੀ ਭਾਜਪਾ ਸਰਕਾਰ ਦੌਰਾਨ ਸ਼ੁਰੂ ਹੋਇਆ ਇਹ ਪ੍ਰੋਜੈਕਟ ਅੱਜ ਬੰਦ ਹੋਣ ਦੀ ਕਗਾਰ ਤੇ ਹੈ। ਕਰਮਚਾਰੀ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਉਧਰ ਸੜਕਾਂ ਤੇ ਬਣੀ B R T S lane ਨੇ ਜਗ੍ਹਾ ਘੇਰੀ ਹੋਈ ਹੈ। ਜੇਕਰ ਇਸ ਪ੍ਰੋਜੈਕਟ ਨੂੰ ਨਹੀਂ ਚਲਾਉਣਾ ਤਾਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਇਸ ਲੇਨ ਨੂੰ ਹਟਾ ਦੇਣਾ ਚਾਹੀਦਾ ਹੈ ਤਾਂ ਜੋ ਟਰੈਫਿਕ ਵਿੱਚ ਕੋਈ ਵਿਘਨ ਨਾ ਆ ਸਕੇ।
B R T S ਪ੍ਰੋਜੈਕਟ ਜੋ ਅਕਾਲੀ ਭਾਜਪਾ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਕਾਂਗਰਸ ਵੱਲੋਂ ਥੋੜੀ ਦੇਰ ਚਲਾਇਆ ਗਿਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹ ਪ੍ਰੋਜੈਕਟ ਜਿਹੜਾ ਹੈ ਹੁਣ ਫਿਰ ਰੁਕ ਰੁਕ ਕੇ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਰੀਡੋਰ ਦੀਆਂ ਨੇ, ਜਿੱਥੇ ਸਾਰਾ ਖਾਲੀ ਪਿਆ ਹੈ ਕੋਰੀਡੋਰ, ਸਿਰਫ ਇੱਕ ਸਿਕਿਉਰਿਟੀ ਗਾਰਡ ਹੈ ਤੇ ਜਿਹੜੇ ਬਾਕੀ ਦੇ ਮੁਲਾਜ਼ਮ ਨੇ ਉਹ ਅੱਜ ਕੱਲ੍ਹ ਧਰਨਿਆਂ ਤੇ ਬੈਠੇ ਹੋਏ ਨੇ, ਜਿਨ੍ਹਾਂ ਦਾ ਆਖਣਾ ਹੈ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਇੱਥੋਂ ਇਹ ਸਾਫ਼ ਜ਼ਾਹਿਰ ਹੈ ਕਿ B R T S ਪ੍ਰੋਜੈਕਟ ਜਿਹੜਾ ਹੈ ਉਹ ਘਾਟੇ ਵਿੱਚ ਚੱਲ ਰਿਹਾ ਹੈ ਤੇ ਕਈ ਵਾਰ ਇਸ ਬਾਰੇ ਅਸੀਂ ਖਬਰਾਂ ਵਿਖਾ ਚੁੱਕੇ ਹਾਂ, ਪਰ ਸੰਬੰਧਿਤ ਵਿਭਾਗ ਜਿਹੜਾ ਹੈ ਜਾਂ ਨਗਰ ਨਿਗਮ ਹੈ, ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਮਾਜ ਸੇਵਕ ਬਾਲਕਿਸ਼ਨ ਸ਼ਰਮਾ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਹਰ ਮੁੱਦੇ ਤੇ ਬੋਲਦੇ ਨੇ। ਸ਼ਰਮਾ ਜੀ, ਕੀ ਕਹੋਗੇ, ਜਿਹੜਾ B R T S ਪ੍ਰੋਜੈਕਟ ਹੈ ਉਹ ਕਿਉਂ ਨਹੀਂ ਚੱਲ ਪਾ ਰਿਹਾ, ਬਾਰ-ਬਾਰ ਬੱਸਾਂ ਰੁਕ ਜਾਂਦੀਆਂ ਨੇ?
ਦੇਖੋ ਜੀ, ਇਹ ਮੁੱਦਾ ਅਸੀਂ ਅੱਗੇ ਵੀ ਤਿੰਨ ਚਾਰ ਵਾਰੀ ਚੁੱਕ ਚੁੱਕੇ ਹਾਂ, ਕਿਉਂਕਿ ਇਹਨਾਂ ਹਾਲਾਤਾਂ ਨੂੰ ਦੇਖ ਕੇ, ਜੋ ਇਸ ਵੇਲੇ ਹਾਲਾਤ ਬਣ ਚੁੱਕੇ ਨੇ ਉਹ ਬੜੇ ਹੀ ਖਰਾਬ ਨੇ, ਕਿਉਂਕਿ ਜਿਹੜੀਆਂ ਕਿ ਗੌ- ਅੰਗਰੇਜ਼ ਗੌਰਮੈਂਟ ਨੇ ਇਹ ਸੌ ਫੁੱਟ ਰੋਡ ਉਦੋਂ ਬਣਾਈ ਸੀ ਜਦੋਂ ਅੰਮ੍ਰਿਤਸਰ ਦੀ ਆਬਾਦੀ ਤਿੰਨ ਲੱਖ ਵੀ ਨਹੀਂ ਸੀ, ਜਿਹੜੀ ਕਿ ਇਸ ਵੇਲੇ ਪੱਚੀ ਲੱਖ ਤੋਂ ਤਾਂ ਟੱਪ ਚੁੱਕੀ ਹੈ। ਤੇ ਤੁਸੀਂ ਆਪੇ ਜਾਣ ਸਕਦੇ ਹੋ ਵੀ ਕਿੰਨਾ ਰਸ਼ ਹੋ ਗਿਆ ਹੋਵੇਗਾ। ਅੰਗਰੇਜ਼ ਗੌਰਮੈਂਟ ਕੀ ਸੋਚਦੀ ਹੁੰਦੀ ਸੀ ਕਿ ਸੌ ਸਾਲ ਪਹਿਲੋਂ ਦਾ ਹੀ ਰਿਕਾਰਡ ਬਣਾ ਦਿੰਦੀ ਸੀ। ਜੋ ਅੱਜ ਅਸੀਂ ਦੇਖ ਰਹੇ ਹਾਂ, ਅੱਜ ਦੀ ਅਸੀਂ ਲਾਈਨ 'ਚ ਖੜ੍ਹੇ ਹਾਂ ਬਟਾਲਾ ਰੋਡ ਦੇ ਵਿੱਚ, ਜਿਹੜਾ ਕਿ B R T S ਬੱਸ ਜਿਹੜੀ ਹੈ ਇਹਦਾ ਡਿਪੂ ਹੈ, ਡਿਪੂ ਵੀ ਹੈ, ਔਰ ਇਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਲਾਈਨ ਦੇ ਵਿੱਚ ਸੜਕਾਂ ਜਿਹੜੀਆਂ ਸੀ ਉਹ ਛੋਟੀਆਂ ਕਰਕੇ B R T S ਬੱਸ ਚਲਾਉਣ ਵਾਸਤੇ ਸੜਕ ਉੱਤੋਂ ਦੀ ਬਣਾ ਦਿੱਤੀ ਗਈ ਸੀ। ਵੈਸੇ ਤਾਂ ਮੈਂ ਜ- ਜੋ ਸੋਚਦਾ ਹੈ ਕਿ ਇਹ ਲੋਕਾਂ ਵਾਸਤੇ ਨਹੀਂ ਸੀ, ਕਿਉਂਕਿ ਜੇ ਲੋਕਾਂ ਵਾਸਤੇ ਹੁੰਦੀਆਂ ਤੇ ਸੜਕਾਂ ਜਿਹੜੀਆਂ ਹੈ ਇਹ ਬੱਸਾਂ ਚਾਲੂ ਹੁੰਦੀਆਂ, ਕਿਉਂਕਿ ਇਹ ਸਮੇਂ-ਸਮੇਂ ਦੇ ਨਾਲ ਇੱਕ ਦੋ ਮਹੀਨਿਆਂ ਵਾਸਤੇ ਬੱਸਾਂ ਚਲਾਉਂਦੀਆਂ ਨੇ। ਤਾਂ ਉਸ ਦੇ ਨਾਲ ਨਾਲ ਹੁਣ ਜੇ ਆਪਾਂ ਕਹੀਏ ਆਮ ਆਦਮੀ ਪਾਰਟੀ ਆਈ ਹੈ ਤੇ ਉਹਨਾਂ ਨੇ ਵੀ ਕਈ ਤਰ੍ਹਾਂ ਦੇ ਮਤਲਬ ਵਾਅਦੇ ਕੀਤੇ ਲੋਕਾਂ ਨਾਲ, ਲੇਕਿਨ ਜਿੱਥੇ ਦੇਖੀਏ ਕਿ ਕੁਛ ਵਾਅਦੇ ਗੱਲਾਂ ਨਾਲ ਹੀ ਪੂਰੇ ਕੀਤੇ, ਕੁਛ ਗੱਲ B R T S ਬੱਸ ਦੀ ਗੱਲ ਕਰੀਏ ਤਾਂ ਇਹ ਬੱਸ ਵੀ ਉਹਨਾਂ ਕੋਲ ਨਹੀਂ ਚ- ਚੱਲ ਪਾ ਰਹੀ, ਤਿੰਨ ਸਾਲ ਹੋ ਚੁੱਕੇ ਨੇ।
ਤੇ ਸ਼ਰਮਾ ਜੀ, ਅੰਮ੍ਰਿਤਸਰ ਦਾ ਜਿਹੜਾ ਟ੍ਰੈਫਿਕ ਹੈ ਬਹੁਤ ਬੁਰੇ ਹਾਲ ਨੇ, ਤੇ ਕੀ ਕਹਿਣਾ ਚਾਹੋਗੇ ਕਿ ਜੇ ਨਹੀਂ ਇਹ ਪ੍ਰੋਜੈਕਟ ਚੱਲ ਰਿਹਾ ਤੇ ਇਹਨੂੰ ਹਟਾ ਕੇ ਸੜਕਾਂ ਖੁੱਲੀਆਂ ਕਰ ਦੇਣੀਆਂ ਚਾਹੀਦੀਆਂ ਨੇ ਕੋਰੀਡੋਰ?
ਬਿਲਕੁਲ ਜੀ ਬਿਲਕੁਲ, ਜਿਹੜੇ ਆਪਾਂ ਨੂੰ ਵਿਜੈ ਨਗਰ ਜਾਂ ਬਟਾਲਾ ਰੋਡ ਦੇ ਵਿੱਚ ਜਿਹੜੇ ਮੁਸਤਫਾਬਾਦ ਦੇ ਨਿੱਕੇ ਨਿੱਕੇ ਅ, ਸ਼ਹਿਰ ਅੰਦਰ ਨੂੰ ਲੱਗਦੇ ਨੇ, ਇਹਨਾਂ ਦਾ ਜਦੋਂ ਹਜੂਮ ਜਿਹੜਾ ਬਾਹਰ ਨਿਕਲਦਾ ਇੰਨੀ ਕੁ ਭੀੜ ਹੋ ਜਾਂਦੀ ਇੱਥੇ ਵੀ ਡੈਂਟਲ ਹਸਪੀਟਲ ਤੇ ਆਪਾਂ ਖੜ੍ਹੇ, ਇੱਥੇ ਇੰਨਾ ਕੁ ਰਸ਼ ਹੋ ਜਾਂਦਾ ਇੱਕ ਇੱਕ ਘੰਟੇ ਤੱਕ ਇਹਨਾਂ ਨੂੰ ਆਪਣੇ ਇੱਥੇ ਚੌਂਕ ਦੇ ਉੱਤੇ ਲਾਈਟਾਂ ਵੀ ਲਵਾਉਣੀਆਂ ਪੈ ਗਈਆਂ, ਜਿਹੜੀ ਕਿ ਲੋੜ ਨਹੀਂ ਸੀ। ਇਹ ਰਸ਼ ਕਰਕੇ ਹੀ ਲਾਈਟਾਂ ਲਵਾਈਆਂ ਗਈਆਂ ਤੇ ਚਲਾਨ ਤੇ ਲਗਾਤਾਰ ਜਿਹੜੇ ਹੁੰਦੇ ਹੁੰਦੇ, ਜਿਹੜਾ ਰਸ਼ ਇੰਨਾ ਵਾ- ਜ਼ਿਆਦਾ ਹੋ ਗਿਆ। ਸਰਕਾਰ ਨੂੰ ਚਾਹੀਦਾ ਵੀ ਜਿਹੜਾ ਕਿ ਇੱਕ ਜਿਹੜੇ ਬੱਚਿਆਂ ਦੀ ਸਹੂਲਤਾਂ ਇਹਨਾਂ ਨੇ ਖੋਹ ਲਈਆਂ, ਜਿਹੜੇ ਬੱਚੇ ਆਪਣਾ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ, ਪੈਸਾ ਨਾ ਹੋਣ ਕਰਕੇ ਥੋੜ੍ਹੀਆਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਸੀ। ਉਹਦੇ ਨਾਲ ਨਾਲ ਜਿਹੜੇ ਡਰਾਈਵਰ ਹੈ, ਜਿਨ੍ਹਾਂ ਨੂੰ ਇਹ ਰੁਜ਼ਗਾਰ ਮਿਲ ਚੁੱਕਾ ਸੀ, ਉਹ ਰੁਜ਼ਗਾਰ ਵੀ ਜਿਹੜਾ ਇਹਨਾਂ ਨੇ ਖੋਹ ਲਿਆ ਔਰ ਛੇ ਛੇ ਮਹੀਨੇ, ਸਾਲ ਸਾਲ ਤੋਂ ਲਗਾਤਾਰ ਇਹ ਜਿਹੜੀਆਂ ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲ ਰਹੀਆਂ। ਸੋ ਟ੍ਰੈਫਿਕ ਦਾ ਵੀ ਇੰਨਾ ਬੁਰਾ ਹਾਲ ਹੈ, ਸੋ ਸਰਕਾਰ ਨੂੰ ਚਾਹੀਦਾ ਹੈ ਜਲਦ ਤੋਂ ਜਲਦ ਜਾਂ ਤੇ ਪੁਲ ਨੂੰ ਢਾਹ ਦਿੱਤਾ ਜਾਏ ਤੇ ਜਾਂ ਤੇ ਜਿਹੜੀਆਂ ਜਿਹੜੇ ਲੋਕ ਇੱਥੇ ਕੰਮਾਂ ਕਾਰਾਂ ਵਿੱਚ ਪੰਜ ਸੱਤ ਰੁਪਈਏ ਵਿੱਚ ਆਪਣਾ ਫਾਇਦਾ ਚੁੱਕਦੀਆਂ ਸੀ, ਉਹਨਾਂ ਨੂੰ ਫਾਇਦਾ ਦਿੱਤਾ ਜਾਵੇ, ਜਾਂ ਕਰੋੜਾਂ ਰੁਪਈਏ ਜਿਹੜੇ ਜਨਤਾ ਦੇ ਲੱਗੇ ਨੇ, ਇਨ- ਇਹਨਾਂ ਨੂੰ ਦ- ਮੁੜ ਤੋਂ ਦੁਬਾਰਾ ਬੱਸਾਂ ਚਾਲੂ ਕਰਕੇ ਇਹਨਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾਣ।
ਸੋ ਇਹ ਸਨ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਰੋੜਾਂ ਰੁਪਏ ਦੀਆਂ ਜਿਹੜੀਆਂ ਬੱਸਾਂ ਨੇ, ਉਹ ਵੇਰਕਾ ਬਾਈਪਾਸ ਡਿਪੂ ਤੇ ਜਿਹੜੀਆਂ ਉਹ ਸੜ ਰਹੀਆਂ ਨੇ, ਜੰਗਾਲ ਲੱਗ ਰਿਹਾ ਏ। ਉੱਥੇ ਪੈਟਰੋਲ ਪੰਪ ਵੀ ਹੈ, ਪੂਰਾ ਉੱਥੇ ਇੱਕ ਡਿਪੂ ਬਣਾਇਆ ਹੋਇਆ ਏ, ਪਰ ਜਿਹੜਾ ਜਨਤਾ ਦਾ ਪੈਸਾ ਹੈ ਉਸ ਨੂੰ ਕਿਸ ਕਦਰ ਬਰਬਾਦ ਕੀਤਾ ਜਾ ਰਿਹਾ ਹੈ, ਇਹ ਸੋਚਣ ਵਾਲੀ ਗੱਲ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦ ਇਸ ਵੱਲ ਧਿਆਨ ਦਿੱਤਾ ਜਾਏਗਾ ਸੰਬੰਧਿਤ ਵਿਭਾਗ ਵੱਲੋਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।